ਕਹਿੰਦੇ ਹਨ, ਤਾਕਤਵਰ ਨਾ ਤਾਂ ਕਲਮ ਹੈ ਤੇ ਨਾ ਹੀ ਤਲਵਾਰ। ਤਾਕਤਵਰ ਉਹ ਹੱਥ ਹੈ ਜੋ ਇਹ ਜਾਣਦਾ ਹੈ ਕਦੋਂ ਕੀ ਚਲਾਉਣਾ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਫਿਰ ਤੁਹਾਡੇ ਨਾਲ ਮੈਂ ਕਿਤਾਬ 40 ਦਿਨ ਵਿੱਚੋਂ ਦਿਨ 18ਵਾਂ ਸਾਂਝਾ ਕਰਨ ਜਾ ਰਿਹਾ ਹਾਂ। ਬਲਦਾ ਸੂਰਜ ਬੋਲਿਆ, ਹੈ ਕੋਈ ਮੇਰੇ ਵਰਗਾ? ਇੱਕ ਨਿੱਕਾ ਜਿਹਾ ਦੀਵਾ ਬੋਲਿਆ, ਸ਼ਾਮ ਪਈ ਤਾਂ ਵੇਖਾਂਗੇ। ਸਵੇਰ ਤੋਂ ਕੇਸਰ ਅਤੇ ਫਕੀਰ ਨੂੰ ਤੁਰਦਿਆਂ-ਤੁਰਦਿਆਂ ਦੁਪਹਿਰ ਹੋ ਗਈ ਸੀ, ਪਰ ਅਜੇ ਕੋਈ ਪਿੰਡ ਜਾਂ ਆਬਾਦੀ ਨਹੀਂ ਸੀ ਦਿਸੀ। ਕੇਸਰ ਸੋਚ ਰਿਹਾ ਸੀ, ਜਿਉਂ-ਜਿਉਂ ਅਸੀਂ ਬੀਕਾਨੇਰ ਵੱਲ ਵਧ ਰਹੇ ਹਾਂ, ਤਿਉਂ-ਤਿਉਂ ਪਿੰਡ ਦੂਰ ਹੁੰਦਾ ਜਾ ਰਿਹਾ ਹੈ। ਦੁਪਹਿਰ ਤੋਂ ਹੀ ਇੱਕ ਅੱਧਖੜ ਉਮਰ ਦਾ ਆਦਮੀ ਕੇਸਰ ਅਤੇ ਫਕੀਰ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਉਸ ਆਦਮੀ ਦੇ ਨਾਲ ਇੱਕ ਕੁੱਤਾ ਵੀ ਆ ਰਿਹਾ ਸੀ। ਵੱਲਾਂ ਵਾਲੀ ਪੱਗ ਅਤੇ ਵੱਡੀਆਂ ਮੁੱਛਾਂ ਇੰਜ ਦੱਸ ਰਹੀਆਂ ਸਨ ਜਿਵੇਂ ਕਿ ਉਹ ਇੱਥੋਂ ਦਾ ਹੀ ਵਸਨੀਕ ਹੋਵੇ। ਤੁਰਦਿਆਂ-ਤੁਰਦਿਆਂ ਉਸ ਨੇ ਕੇਸਰ ਅਤੇ ਫਕੀਰ ਨਾਲ ਇਸ ਇਲਾਕੇ ਬਾਰੇ ਜਾਣਕਾਰੀ ਸਾਂਝੀ ਕੀਤੀ। ਫਕੀਰ ਨੇ ਆਪਣੀ ਲੱਕੜ ਦੇ ਨਾਲ ਰਸਤੇ ਵਿੱਚ ਇੱਕ ਪੱਥਰ ਹਟਾਇਆ ਤੇ ਇੱਕ ਝਿੜੀ ਵੱਲ ਵੇਖ ਕੇ ਕਿਹਾ, ਇਹ ਜਗ੍ਹਾ ਕਾਫ਼ੀ ਰਮਣੀਕ ਲੱਗ ਰਹੀ ਹੈ, ਕਿਉਂ ਨਾ ਅੱਜ ਰਾਤ ਨੂੰ ਇੱਥੇ ਹੀ ਡੇਰਾ ਲਾਇਆ ਜਾਏ। ਕੁੱਤੇ ਵਾਲਾ ਆਦਮੀ ਇੱਕਦਮ ਬੋਲਿਆ, ਤੁਸੀਂ ਇਹ ਕੀ ਕਹਿ ਰਹੇ ਹੋ? ਇੱਥੇ ਤਾਂ ਲੋਕ ਦਿਨ ਵੇਲੇ ਲੰਘਣ ਤੋਂ ਵੀ ਡਰਦੇ ਨੇ, ਤੁਸੀਂ ਇੱਥੇ ਰਾਤ ਨੂੰ ਠਹਿਰਨ ਦੀ ਗੱਲ ਕਰ ਰਹੇ ਹੋ। ਕਹਿੰਦੇ ਹਨ, ਇਸ ਝਿੜੀ ਵਿੱਚ ਭੂਤਾਂ ਅਤੇ ਪ੍ਰੇਤਾਂ ਦਾ ਵਾਸਾ ਹੈ। ਝਿੜੀ ਦੇ ਨਾਲ ਲੱਗਦੇ ਖੇਤ ਦੇ ਲੋਕ ਤਾਂ ਆਪਣੇ ਖੇਤਾਂ ਵਿੱਚ ਫਸਲ ਵੀ ਨਹੀਂ ਬੀਜਦੇ ਤੇ ਤੁਸੀਂ ਇੱਥੇ ਠਹਿਰਨ ਦੀ ਗੱਲ ਕਰ ਰਹੇ ਹੋ। ਫਕੀਰ ਨੇ ਮੁਸਕਰਾਉਂਦੇ ਹੋਏ ਕਿਹਾ, ਫਿਰ ਤਾਂ ਅੱਜ ਦੀ ਰਾਤ ਇੱਥੇ ਬਹੁਤ ਸੋਹਣੀ ਲੰਘੇਗੀ। ਇਹ ਸੁਣ ਕੇ ਰਾਹੀ ਨੂੰ ਯਕੀਨ ਨਾ ਹੋਇਆ ਤੇ ਉਹ ਕਾਹਲੀ ਨਾਲ ਅੱਗੇ ਲੰਘ ਗਿਆ। ਫਕੀਰ ਨੇ ਇੱਕ ਉੱਚੀ ਥਾਂ ਦੇਖ ਕੇ ਆਪਣਾ ਸਮਾਨ ਟਿਕਾ ਦਿੱਤਾ ਤੇ ਕੇਸਰ ਨੂੰ ਵੀ ਆਰਾਮ ਕਰਨ ਲਈ ਕਹਿ ਦਿੱਤਾ। ਕੇਸਰ ਮਨ ਹੀ ਮਨ ਡਰ ਰਿਹਾ ਸੀ। ਫਕੀਰ ਨੇ ਅੱਗ ਵਿੱਚ ਲੱਕੜਾਂ ਨੂੰ ਠੀਕ ਕਰਦੇ ਹੋਏ ਕੇਸਰ ਵੱਲ ਵੇਖ ਕੇ ਜਵਾਬ ਦਿੱਤਾ, ਗੱਭਰੂਆ, ਜੇ ਅੱਜ ਅਸੀਂ ਇਸ ਜਗ੍ਹਾ ਤੋਂ ਲੰਘ ਜਾਂਦੇ ਤਾਂ ਝਿੜੀ ਦਾ ਡਰ ਸਾਡੇ ਦਿਲਾਂ ਵਿੱਚ ਹਮੇਸ਼ਾ ਬਣਿਆ ਰਹਿਣਾ ਸੀ। ਡਰ ਬੰਦੇ ਨੂੰ ਕਮਜ਼ੋਰ ਕਰ ਦਿੰਦਾ ਹੈ। ਡਰਿਆ ਬੰਦਾ ਕਦੀ ਵੀ ਸਹੀ ਫੈਸਲਾ ਨਹੀਂ ਲੈ ਸਕਦਾ ਤੇ ਡਰ ਦਾ ਸਾਹਮਣਾ ਕਰਨ ਵਿੱਚੋਂ ਹੀ ਕਾਮਯਾਬੀ ਦੇ ਰਾਹ ਨਿਕਲਦੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਡਰ ਤੇ ਪਲੇਗ ਕਾਹਲੀ ਨਾਲ ਸ਼ਹਿਰ ਵੱਲ ਤੁਰੇ ਜਾ ਰਹੇ ਸਨ। ਕਿਸੇ ਨੇ ਪੁੱਛਿਆ, ਤੁਹਾਨੂੰ ਇੰਨੀ ਕਾਹਲੀ ਕਾਹਦੀ ਹੈ? ਤਾਂ ਪਲੇਗ ਨੇ ਕਿਹਾ, ਅੱਜ ਅਸੀਂ 100 ਦੇ ਕਰੀਬ ਬੰਦਾ ਮਾਰਨਾ ਹੈ, ਇਸ ਲਈ ਸਾਨੂੰ ਕਾਹਲੀ ਹੈ। ਪੁੱਛਣ ਵਾਲੇ ਨੇ ਹੈਰਾਨੀ ਨਾਲ ਪੁੱਛਿਆ, ਉਹ ਕਿਵੇਂ? ਤਾਂ ਪਲੇਗ ਨੇ ਕਿਹਾ, ਮੈਂ ਤਾਂ ਸਿਰਫ ਪੰਜ ਸੱਤ ਹੀ ਮਾਰਨੇ ਹੈ, ਬਾਕੀ ਤਾਂ ਡਰ ਨੇ ਆਪਣਾ ਕੰਮ ਕਰ ਦੇਣਾ ਹੈ। ਤਾਂ ਫਕੀਰ ਨੇ ਕੇਸਰ ਨੂੰ ਕਿਹਾ, ਜ਼ਿੰਦਗੀ ਆਪਣੇ ਢੰਗ ਨਾਲ ਚਲਾਉਣ ਲਈ ਸਾਨੂੰ ਡਰ ਦੇ ਸਿੰਗਾਂ ਨੂੰ ਹੱਥ ਪਾਉਣਾ ਹੀ ਪੈਂਦਾ ਹੈ। ਡਰ ਮਨ ਤੇ ਸਰੀਰ ਨੂੰ ਅੱਧੀ ਲਾਸ਼ ਬਣਾ ਦਿੰਦਾ ਹੈ।
ਇੱਕ ਵਾਰ ਇੱਕ ਰਾਜੇ ਦੇ ਸਾਹਮਣੇ ਚੋਰ ਪੇਸ਼ ਕੀਤਾ ਜਾਂਦਾ ਹੈ। ਰਾਜਾ ਉਸ ਚੋਰ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੰਦਾ ਹੈ ਤੇ ਕਹਿੰਦਾ ਹੈ, ਇੱਕ ਪਾਸੇ ਫਾਂਸੀ ਦਾ ਫੰਦਾ ਲਮਕ ਰਿਹਾ ਹੈ ਤੇ ਦੂਜੇ ਪਾਸੇ ਇੱਕ ਵੱਡਾ ਦਰਵਾਜ਼ਾ ਜੋ ਬਾਹਰ ਜੰਗਲ ਵੱਲ ਖੁੱਲ੍ਹ ਰਿਹਾ ਹੈ। ਮਰਜ਼ੀ ਤੇਰੀ ਹੈ, ਤੂੰ ਜਿੱਧਰ ਮਰਜ਼ੀ ਚਲਾ ਜਾ। ਚੋਰ ਕੁਝ ਸਮਾਂ ਸੋਚਣ ਤੋਂ ਬਾਅਦ ਫਾਂਸੀ ਦੇ ਫੰਦੇ ਵੱਲ ਤੁਰ ਪਿਆ। ਤਾਂ ਰਾਜੇ ਨੇ ਚੋਰ ਨੂੰ ਪੁੱਛਿਆ, ਤੂੰ ਦਰਵਾਜ਼ਾ ਖੋਲ੍ਹ ਕੇ ਬਾਹਰ ਕਿਉਂ ਨਹੀਂ ਗਿਆ? ਤਾਂ ਚੋਰ ਨੇ ਕਿਹਾ, ਪਤਾ ਨਹੀਂ ਬਾਹਰ ਜੰਗਲ ਵਿੱਚ ਕਿਹੋ ਜਿਹੀ ਮੌਤ ਹੋਵੇਗੀ। ਫਾਂਸੀ ਨਾਲ ਘੱਟੋ ਘੱਟ ਮੌਤ ਛੇਤੀ ਤਾਂ ਆ ਜਾਵੇਗੀ। ਰਾਜੇ ਨੇ ਚੋਰ ਵੱਲ ਤਰਸ ਭਰੀਆਂ ਨਿਗਾਹਾਂ ਨਾਲ ਵੇਖਿਆ ਤੇ ਕਿਹਾ, ਹਰ ਕੋਈ ਇਹ ਫਾਂਸੀ ਦਾ ਫੰਦਾ ਹੀ ਚੁਣਦਾ ਹੈ। ਸ਼ਾਇਦ ਦਰਵਾਜ਼ੇ ਦੇ ਬਾਹਰ ਅਣਜਾਣ ਸਥਿਤੀ ਵੱਲ ਸੋਚ ਕੇ ਹਰ ਕੋਈ ਡਰ ਜਾਂਦਾ ਹੈ। ਜੇ ਤੈਨੂੰ ਇਹ ਡਰ ਨਾ ਹੁੰਦਾ ਤੇ ਤੂੰ ਅੱਜ ਬਚ ਜਾਣਾ ਸੀ। ਇਹ ਸੀ ਅੱਜ ਦੀ ਕਹਾਣੀ, ਜੋ ਕਿ ਦਿਨ 18ਵਾਂ, ਕਿਤਾਬ 40 ਦਿਨਾਂ ਵਿੱਚੋਂ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਧੰਨਵਾਦ।